ਹਰੀ ਸਿੰਘ ਖਲੋਤਾ, ਜਿਨ੍ਹਾਂ ਦੇ ਬਾਰਾਂ ਤੇਰਾਂ ਸਿੰਘ ਸ਼ਹੀਦ ਹੋਏ ਨੇ, ਇਹਨਾਂ ਅਜੇ ਤੱਕ ਕਦੀ ਨਾਮ ਹੀ ਨਹੀਂ ਲਿਆ। ਹੋਲੇ ਲੱਗੇ ਹੁਣ ਗੁਰਦੁਆਰੇ ਦੇ ਸੌ ਰੁਪਈਆ ਉਹਨਾਂ ਦੇ ਨਾਂ ਦਾ ਦੋ ਸੌ ਪੰਜ ਸੌ ਦੇ ਛੱਡਦੇ ਆ, ਕਦੀ ਨਹੀਂ ਆਖਿਆ ਅਸੀਂ ਕੁਰਬਾਨੀ ਕੀਤੀ ਆ। ਪਰ ਜਿੱਡੀ ਵੱਡੀ ਇਹਨਾਂ ਦੀ ਕੁਰਬਾਨੀ ਅਸੀਂ ਦੇ ਨਹੀਂ ਦੇ ਸਕਦੇ। ਜੁਝਾਰੂ ਸਿੰਘਾਂ ਦਾ ਵੇਲਾ ਆਇਆ ਤੇ ਦਾਸ ਨੇ ਵੀ ਤੇ ਇਹਨਾਂ ਨੇ ਵੀ ਜਿੰਨੀ ਕੁਰਬਾਨੀ ਕੀਤੀ, ਅਸੀਂ ਕਿਹਨੂੰ ਅੱਜ ਤੱਕ ਦੱਸਿਆ ਹੀ ਨਹੀਂ ਕੀ ਕੀਤਾ ਕੀ ਨਹੀਂ ਕੀਤਾ। ਕੋਈ ਮਾਹੌਲ ਹੀ ਇਹੋ ਜਿਹਾ ਸੀ ਉਦੋਂ। ਜੇ ਵੋਟਾਂ ਦੀ ਗੱਲ ਕਰੀਏ ਤੇ ਦੋ ਪੱਗਾਂ ਸਾਨੂੰ ਉਦੋਂ ਦਿਸਦੀਆਂ ਸੀ, ਇੱਕ ਨੀਲੀਆਂ ਤੇ ਇੱਕ ਚਿੱਟੀਆਂ। ਅਸੀਂ ਕਦੀ ਅਕਾਲੀਆਂ ਨੇ ਨੀਲੀਆਂ ਨੂੰ ਪਾ ਛੱਡੀਆਂ ਤੇ ਦੂਜਿਆਂ ਚਿੱਟਿਆਂ ਨੇ ਕਾਂਗਰਸ ਨੂੰ ਪਾ ਛੱਡੀਆਂ, ਤੇ ਸਵਾਰਿਆ ਦੋਵਾਂ ਨੇ ਕੁਛ ਨਹੀਂ। ਅੱਜ ਸਾਡੀ ਝੋਲੀ ਕੁਛ ਨਹੀਂ, ਉਹਦਾ ਰੋਂਦੀ ਕਿਉਂ, ਝੋਲੀ 'ਚ ਕੱਖ ਨਹੀਂ ਹੈਗਾ। ਇਹਨਾਂ ਨੇ ਕੱਖ ਨਹੀਂ ਸਵਾਰਿਆ ਸਾਡੇ ਪੰਜਾਬ ਦਾ ਤੇ ਲੁੱਟ ਕੇ ਖਾ ਲਿਆ ਸਾਨੂੰ ਇਹਨਾਂ ਨੇ। ਅਸੀਂ ਹਲ ਵਾਹੁੰਦੇ ਰਹੇ ਤੇ ਇਹ ਸਾਨੂੰ ਲੁੱਟਦੇ ਰਹੇ। ਅੱਜ ਸਾਡੇ ਪੱਲੇ ਕੱਖ ਨਹੀਂ ਰਿਹਾ। ਉਦੋਂ ਮਹਾਰਾਣੀ ਜਿੰਦਾਂ ਨੂੰ ਆਖੀ ਜਾਂਦੇ, ਇਹਨੇ ਮਗਰੋਂ ਨਾ ਸਰ੍ਹੋਂ ਘਲਾਈ ਆ, ਉਹਦੇ ਪੁੱਤ ਗਾੜੀ ਲੜਦੇ ਹੁੰਦੇ ਨੇ, ਸਰ੍ਹੋਂ ਘਲਾਉਣੀ ਸੀ। ਉਹ ਤੇਜਾਂ ਹੁੰਦੇ ਲਾਲ ਸੋਹਣਾ ਨੇ ਘਲਾਈ ਸੀ ਸਰ੍ਹੋਂ। ਉਦੋਂ ਸਾਨੂੰ ਨਹੀਂ ਪਤਾ ਨਾ ਮੋਬਾਈਲ ਹੀ ਨਾ ਲੈਣਾ ਨਾ ਕੋਈ ਦੇਣਾ। ਹੁਣ ਮੋਬਾਈਲ ਆ ਗਏ, ਅਸੀਂ ਜਾਗ ਪਏ ਹਾਂ। ਗੁਰੂ ਕੇ ਪਿਆਰਿਓ, ਤਗੜੇ ਹੋ ਗਏ ਆਪਾਂ ਵੀ ਸਿੱਖੀ ਨੂੰ ਬਚਾਈਏ। ਸਿੱਖੀ ਪਹਿਲਾਂ, ਬਾਕੀ ਸਭ ਕੁਝ ਮਗਰੋਂ, ਬਾਕੀ ਸਭ ਕੁਝ ਭਾਵੇਂ ਖੂਹ 'ਚ। ਨਾ ਸਾਨੂੰ ਪੈਸਾ ਚਾਹੀਦਾ, ਨਾ ਸਾਨੂੰ ਕ- ਗਲੀਆਂ ਨਾਲੀਆਂ ਚਾਹੀਦੀਆਂ, ਸਾਨੂੰ ਸਿੱਖੀ ਚਾਹੀਦੀ। ਸਾਡੀ ਸਾਡੇ ਕੱਚੇ ਗੁਰਦੁਆਰੇ ਸਿੱਖੀ ਸਾਡੀ ਅਸਮਾਨ ਤੇ ਚੜ੍ਹੀ ਬੈਠੀ। ਅੱਜ ਸਾਡੇ ਗੁਰਦੁਆਰੇ ਅਸਮਾਨ ਨੂੰ ਛੂਹਣ ਡਏ ਆ ਤੇ ਸਿੱਖੀ ਸਾਡੀ ਕਿੱਧਰ ਚਲੇਗੀ? ਸਾਡੇ ਸਾਡੇ ਅਕਾਲੀ ਆ, ਇੰਨਾ ਪੈਸਾ ਸ਼੍ਰੋਮਣੀ ਕਮੇਟੀ ਦੇ ਕੋਈ ਨਾ ਕੋਈ ਹਸਪਤਾਲ, ਨਾ ਸਾਡਾ ਕੋਈ ਕਾਲਜ ਹੋਏਗਾ, ਕੱਖ ਕੱਖ ਨਹੀਂ ਹੈਗਾ। ਲੁੱਟ ਕੇ ਖਾ ਗਏ, ਗੋਲਕਾਂ ਵੀ ਲੁੱਟ ਕੇ ਖਾ ਗਏ ਆ। ਕੀ ਆਖਣਾ ਰੋਨੀ ਕਿ ਉਹ ਘੜੀ ਮੋੜੀ ਗੱਲ ਵੀ ਪੱਲੇ ਕੱਖ ਨਹੀਂ ਸਾਡੇ ਛੱਡਿਆ। ਹੁਣ ਆਪਾਂ ਜਾਗਦੇ ਹਾਂ, ਤਗੜੇ ਹੋ ਗਏ ਤੇ ਅੰਮ੍ਰਿਤਪਾਲ ਨੂੰ ਵੋਟਾਂ ਪਾ ਕੇ ਜੇ ਉਹਨੂੰ ਕਾਗਜ਼ਾਂ ਕੂਗਜ਼ਾਂ 'ਚ ਕੋਈ ਰੁਕਾਵਟ ਮਿਲਦੀ ਆ ਤੇ ਆਪਣਾ ਖਾਲੜੇ ਵਾਲੀ ਹੈਗੀ ਆ, ਆਪਣਾ ਹਰਪਾਲ ਤੋਂ ਹੈਗਾ ਵੀ ਵੀ ਉਹਨਾਂ ਦਾ ਹੀ ਰੂਪ ਆ। ਆਪਾਂ ਨੂੰ ਇਸੇ ਤਰ੍ਹਾਂ ਇਕੱਠ ਕਰਕੇ ਆਪਾਂ ਇਹਨਾਂ ਨੂੰ ਗਾੜੀ ਲਿਆਉਣਾ। ਗੁਰੂ ਕੇ ਪਿਆਰਿਓ, ਸਿੱਖੀ ਵਾਲੇ ਬੰਦੇ ਗਾੜੀ ਲਿਆਈਏ ਆਪਾਂ, ਸਿੱਖੀ ਨੂੰ ਖਾਣ ਵਾਲੇ ਨਾ ਲਿਆਈਏ। ਸਾਡਾ ਨਾ ਅਕਾਲ ਤਖਤ ਢਾਹ ਕਈ ਕੁਛ ਕਰ ਲਿਆ, ਹਾਲੀ ਸਾਨੂੰ ਅਕਲ ਨਹੀਂ ਆਈ। ਤਗੜੇ ਹੋ ਕੇ ਆਪਾਂ ਆਪਣਾ ਜਾਗੀਏ ਤੇ ਵੋਟਾਂ ਪਾ ਕੇ ਤੇ ਆਪਾਂ ਇਹਨਾਂ ਨੂੰ ਕਾਮਯਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੁਣ ਹਰੀ ਸਿੰਘ ਜਥੇਦਾਰ ਜਿਹੜਾ ਉਹ ਆਪਣੇ ਵਿਚਾਰ ਕੋ ਗਾੜੀ ਰੱਖੂਗਾ।